ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਿੰਦਰ ਸਿੱਧੂ ਬਹਾਦਰ ਵਾਲੀਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਗੱਲ ਕਰਨ ਲੱਗੇ ਆ, ਆਹ ਟਰੈਕਟਰ ਸੀ ਤੁਹਾਨੂੰ ਵਿਖਾਇਆ ਆਪਾਂ, ਜੋ ਪਲਟ ਗਿਆ ਟਰੈਕਟਰ ਵੀਰ ਦਾ, ਖਰਾਬ ਹੋ ਗਿਆ ਸੀਗਾ, ਤੇ ਆਪਾਂ ਵੀਡੀਓ ਬਣਾਈ ਸੀ ਵੀ ਇਹਨੂੰ ਟਰੈਕਟਰ ਨੂੰ ਬਣਾਉਣ ਵਾਸਤੇ।
ਹਾਂ ਹਾਂ
ਤੇ ਮਾੜਾ ਪਿੱਛੇ ਆਈ, ਆਹ ਵੀਰ ਨੇ ਮਿਸਤਰੀ ਜਿਨ੍ਹਾਂ ਨੇ ਜ਼ਿੰਮੇਵਾਰੀ ਚੁੱਕੀ ਏ ਟਰੈਕਟਰ ਬਣਾਉਣ ਦੀ।
ਹਾਂਜੀ, ਜਰਨੈਲ ਸਿੰਘ ਜੀ।
ਹਾਂਜੀ ਵੀਰ ਜੀ, ਕੀ ਨਾਮ ਆਪਣਾ? ਉੱਚੀ ਬੋਲ ਮਾੜਾ ਜਿਹਾ।
ਜਰਨੈਲ ਸਿੰਘ।
ਕਿਹੜੀ ਜਗ੍ਹਾ ਤੋਂ?
ਜਰਨੈਲ ਸਿੰਘ ਜੱਟਾਂ ਵਾਲੀ,
ਜਰਨੈਲ ਸਿੰਘ ਨੇ ਜੱਟਾਂ ਵਾਲੀ ਤੋਂ,
ਵਰਕਸ਼ਾਪ ਮੱਲਾਂ ਵਾਲੇ ਇਹਨਾਂ ਦੀ।
ਮੱਲਾਂ ਵਾਲਾ।
ਮੱਲਾਂ ਵਾਲੇ ਵਰਕਸ਼ਾਪ। ਇਹ ਕਹਿੰਦੇ ਵੀ ਹੋਰ ਵੀ ਕਿਸੇ ਦਾ ਟਰੈਕਟਰ ਖਰਾਬ ਹੋਵੇ, ਉਹ ਵੀਰ ਨਾਲ ਸੰਪਰਕ ਕਰ ਜਾਏ, ਵੀਰ ਨਾਲ ਸੰਪਰਕ ਕਰ ਸਕਦਾ ਹੈ।
ਹਾਂਜੀ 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 ਹਾਂ
ਇਹਨਾਂ ਬਿਲਕੁਲ ਫ੍ਰੀ ਬਣਾਉਣੇ ਆ।
ਹਾਂ, ਫ੍ਰੀ ਜੀ, ਹਾਂਜੀ, ਫ੍ਰੀ ਫ੍ਰੀ।
ਹਾਂ, ਨੰਬਰ ਬੋਲ ਦਿਓ, ਨੰਬਰ ਬੋਲ ਦਿਓ ਉਹਦਾ,
ਇਹਨਾਂ ਜੋ ਵੀ ਕਿਹਾ ਟਰੈਕਟਰ ਪਲਟਿਆ, ਖਰਾਬ ਹੋਇਆ, ਵੇਖੋ ਆਹ ਕਾਰਡ ਵੇਖੋ।
ਹਾਂਜੀ, ਚੁਰਾਨਵੇਂ ਛੇ ਛੱਤੀ ਅਠੱਤਰ ਪੰਜ ਸੌ ਇੱਕ।
ਨੰਬਰ ਬੋਲ ਲੈਣ ਦਿਓ ਇਹਨਾਂ ਨੂੰ। ਰੌਣਕੀ ਮਿਸਤਰੀ ਮੱਲਾਂ ਵਾਲਾ,
ਰੌਣਕੀ ਮਿਸਤਰੀ ਮੱਲਾਂ ਵਾਲਾ, ਜਰਨੈਲ ਸਿੰਘ ਮਿਸਤਰੀ।
ਗੋਬਿੰਦ ਟਰੈਕਟਰ ਵਰਕਸ਼ਾਪ।
ਦੱਸ,
ਹਾਂ, ਗੋਬਿੰਦ, ਹਾਂ, ਜਰਨੈਲ ਸਿੰਘ।
ਇਹ ਵੀਰ ਨੇ ਕਿਸੇ ਦਾ ਵੀ ਟਰੈਕਟਰ ਬੰਨ ਤੇ ਖਰਾਬ ਹੁੰਦਾ ਹੈ ਜਾਂ ਕੋਈ ਵੀ ਦਿੱਕਤ ਹੁੰਦੀ, ਵੀਰ ਨਾਲ ਸੰਪਰਕ ਕਰ ਲਓ।
ਹਾਂਜੀ, ਫਰਕ ਕਰੋ ਜੀ। ਹਾਂ,
ਵੀਰ ਨੇ ਸਾਰੇ ਟਰੈਕਟਰ ਫ੍ਰੀ ਠੀਕ ਕਰਨੇ ਨੇ।
ਫ੍ਰੀ ਕਰਾਂਗੇ।
ਹੁਣ ਤੇ ਇਹਨੂੰ ਠੀਕ ਕਰਨ ਵਾਸਤੇ ਪਹੁੰਚੇ ਜੇ।
ਹਾਂਜੀ ਹਾਂਜੀ
ਆਹ ਵੀਡੀਓ ਪਾਈ ਸੀ ਆਪਾਂ, ਉਹ ਵੀਡੀਓ ਵੇਖ ਕੇ ਵੀਰ ਟਰੈਕਟਰ ਠੀਕ ਕਰਨ ਵਾਸਤੇ ਪਹੁੰਚੇ ਨੇ, ਜੋ ਕਿ ਆਪਣਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਹਾਂਜੀ
ਬਾਕੀ ਆਪਣੇ ਮੈਂਬਰ ਮੰਗਾ ਜੀ, ਦੱਸੋ ਕੋਈ ਗੱਲਬਾਤ ਕਰੋ ਜੀ ਇਹਨਾਂ ਦਾ। ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਦਾਨੀ ਸੱਜਣਾ ਤੋਂ ਇਹ ਹੈਰਾਨ ਆ ਵੀ ਜਿਹੜੀ ਮਾੜੀ ਜਿਹੀ ਆਵਾਜ਼ ਕੱਢਦੇ, ਜੇ ਸਾਡੀ ਜੇਸੀਬੀ ਖਰਾਬ ਹੋਈ ਤੇ ਉਹ ਸਾਨੂੰ doctor Aman R K multi speciality, Aman multi speciality ਹਸਪਤਾਲ ਆ, ਆਂਹਦੇ ਵੀ ਅਸੀਂ ਤੁਹਾਡੀ ਰਿਪੇਅਰ ਕਰਾ ਦਾਂਗੇ, ਤੁਹਾਨੂੰ ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਮਨੋਜ ਜੀ ਬੋਲੋ।
ਜੇ ਆਵੇ ਹੁਣ ਟਰੈਕਟਰ ਪਲਟਿਆ ਜੀ, ਤਾਂ ਆਵੇ ਹੁਣ ਇਹ ਸਾਡਾ ਵੀਰ ਆ ਗਿਆ ਜੀ।
ਹਾਂਜੀ,
ਮੈਂ ਤੇ ਇਹ ਵੀ ਪਤਾ ਨਹੀਂ ਅਸੀਂ ਜਿਹੜੀ ਆਵਾਜ਼ ਕੱਢਦੇ ਆ, ਪਤਾ ਨਹੀਂ ਕੁਦਰਤ ਵੱਲੋਂ ਹੀ ਅੱਜ ਕੱਢਦੇ ਆ, ਅਗਲੇ ਦਿਨ ਕੋਈ ਨਾ ਕੋਈ ਸਾਡੇ ਕੋਲ ਸੱਜਣਾ, ਹਰ ਸੱਜਣਾ ਆ ਜਾਂਦਾ।
ਮਾਲਕ ਦੀ ਕਿਰਪਾ।
ਹਾਂਜੀ, ਤੇ ਮੈਂ ਤੇ ਇਹਨਾਂ ਸੱਚੇ ਪਾਤਸ਼ਾਹ ਮਾਂ ਮਿਹਰ ਕਰੇ, ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਜਿਹਨੇ ਇਹਨਾਂ ਜਿਹਨੇ ਵੀ ਟਰੈਕਟਰ ਖਰਾਬ ਹੋਣਗੇ, ਰੇਤਾ ਕੱਢਣ ਤੇ ਜੋ ਮਰਜ਼ੀ ਕਰਨ ਤੇ ਉਹਨਾਂ ਨੇ ਫ੍ਰੀ ਫ੍ਰੀ ਸੇਵਾ ਕਰਨਗੇ ਆਪਦਿਆਂ ਨੂੰ ਜੀ।
ਫ੍ਰੀ ਕਰਾਂਗੇ। ਹਾਂਜੀ।
ਤੇ ਮੈਂ ਨਾ ਇਹੋ ਜਿਹੇ ਸੱਜਣਾ ਦੀ ਚਲੋ ਫ੍ਰੀ ਦੇ ਨਾਲ ਕਰਨਾ ਹੀ ਹੈ, ਸਾਨੂੰ ਇਲਾਕੇ ਨੂੰ ਚਾਹੀਦਾ ਵੀ ਜਿੰਨਾ ਕਿਸੇ ਉਹ ਕੰਮ ਜਦੋਂ ਨਹੀਂ ਆਏ, ਚਲੋ ਜਦ ਅਸੀਂ ਅਸੀਂ ਬਚ ਗਏ, ਚਲੋ ਬਚ ਗਏ, ਇਹਨਾਂ ਦੀ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਚ ਗਏ। ਉਹ ਵੀ ਇਹਨਾਂ ਕੋਲ ਕੰਮ ਕਰਾਉਣ ਟਰੈਕਟਰਾਂ ਦਾ ਸਾਰੇ, ਕਿਉਂ ਇਹਨਾਂ ਨੂੰ ਜੇ ਆਪਣੀ ਜੇ ਕੋਈ ਆਪਣੀ ਹੈਲਪ ਕਰਦਾ ਤਾਂ ਆਪਾਂ ਉਹਦੀ ਦੁੱਗਣੀ ਹੈਲਪ ਕਰੀਏ। ਮੈਂ ਤਾਂ ਮਹਾਰਾਜ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ।